ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਣੇ ਕੋਲ ਸਪੈਸ਼ਲ ਜਿਹੜੀਆਂ ਦੋ ਝੋਟੀਆਂ ਨੇ, ਦੁੱਧ ਜਿਹੜਾ 18-18 ਕਿਲੋ ਸੱਜਣਾ ਕਢਾ ਕੇ ਆਈਆਂ ਨੇ, ਸਾਡੇ ਫਾਰਮ ਤੋਂ ਗਈਆਂ ਹੋਈਆਂ ਸੀ। ਤੇ ਅੱਜ ਚੈੱਕ ਪਾਸ ਝੋਟੀਆਂ ਜਿਹੜੀਆਂ ਦੋ ਆ ਤੇ ਇੱਕ ਨਾਲ ਤੋਹਫਾ ਵੀ, ਕੱਟੀਆਂ ਦੋਵਾਂ ਦੇ ਮਗਰ ਕੱਟੀਆਂ ਨੇ। ਦੇਖੋ ਜੀ, ਬਾਕੀ ਦੁੱਧ ਦਾ ਰਿਕਾਰਡ ਵੀ ਬਹੁਤ ਚੰਗਾ ਰਿਹਾ ਵਾ। ਤੇ ਬਾਕੀ ਜਿਹੜੀਆਂ ਗੱਭਣਾਂ ਨੇ, ਬਾਕੀ ਸਰਪੰਚ ਹੋਣਾਂ ਨੂੰ ਪੁੱਛਦੇ ਆ ਕਿੰਨੇ ਕਿੰਨੇ ਚਿਰ ਦੀਆਂ ਨੇ, ਚੈੱਕ ਪਾਸ ਨੇ। ਦੇਖੋ ਜੀ, ਦੋਵਾਂ ਥੱਲੇ ਕੱਟੀਆਂ। ਤੇ ਬਾਕੀ ਬਾਈ ਹੋਣਾਂ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਆ, ਲੈਂਦੇ ਆ ਡਿਟੇਲ ਬਾਈ ਹੋਣਾਂ ਨਾਲ। ਸਰਪੰਚ ਜੀ, ਸਤਿ ਸ਼੍ਰੀ ਅਕਾਲ ਜੀ।
ਬਣਾਓ, ਮੈਂ ਕਹਿੰਦਾ ਤੁਸੀਂ ਵੀਡੀਓ।
ਨਹੀਂ ਨਹੀਂ, ਆਓ ਸਰਪੰਚ ਜੀ, ਤੁਸੀਂ ਆਓ, ਫਿਰ ਗੱਲਬਾਤ ਕਰਦੇ ਨਾਲੇ। ਅੱਜ ਤਿਆਰ ਤਿਉਰ ਨਹੀਂ ਹੋਏ ਸਰਪੰਚ ਹੋਣੀ ਤੇ ਚੱਲ ਥੋੜ੍ਹਾ ਜਿਹਾ ਟਾਈਮ ਲੇਟ ਹੋ ਗਏ ਅੱਜ। ਹੋਰ ਸਰਪੰਚ ਜੀ, ਠੀਕ ਠਾਕ ਜੋ?
ਸਤਿ ਸ਼੍ਰੀ ਅਕਾਲ ਜੀ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ।
ਹਾਂਜੀ, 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 ਹੋਰ ਸੁਣਾਓ?
ਤੇ ਸ਼ਾਮਾਂ ਦਾ ਟਾਈਮ ਹੋ ਚੁੱਕਾ।
ਹਾਂਜੀ, ਹਾਂਜੀ।
ਅੱਜ 25 ਤਰੀਕ।
ਹਾਂਜੀ, ਹਾਂਜੀ।
ਪੰਜਵਾਂ ਮਹੀਨਾ 2025।
ਹਾਂਜੀ, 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 ਹਾਂਜੀ।
ਸਰਪੰਚ ਡੇਅਰੀ ਫਾਰਮ ਤੇ ਝੋਟੀਆਂ ਚਾਰ ਆਈਆਂ ਤੋਕੜਾਂ, ਦੋ ਦੀ ਸਵੇਰੇ ਪਾਵਾਂਗੇ ਵੀਡੀਓ, ਦੋ ਦੀ ਹੁਣ ਪਾਵਾਂਗੇ।
ਦੋਵਾਂ ਦੀ ਹੁਣ ਪਾਵਾਂਗੇ।
ਝੋਟੀਆਂ ਉਹ ਨੇ ਜਿਹੜੀਆਂ ਟੌਪ ਕਲਾਸ।
ਲਓ ਜੀ।
ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨਵਾਂ ਲੋਡ ਵੀ ਆਪਣਾ ਮੱਝਾਂ ਦਾ ਆ ਰਿਹਾ ਵਾ ਸੱਜਰਾਂ ਸੂਈਆਂ ਦਾ।
ਹਾਂਜੀ, ਹਾਂਜੀ।
ਕੋਈ 12 ਮੱਝਾਂ ਦਾ ਲੋਡ ਆ ਰਿਹਾ, ਦੋ ਚੌਂ ਦਿਨਾਂ ਦੇ ਵਿੱਚ ਵਿੱਚ ਆ ਜਾਏਗਾ।
ਹਾਂਜੀ, ਹਾਂਜੀ, ਹਾਂਜੀ।
ਤੇ ਸਰਪੰਚ ਡੇਅਰੀ ਫਾਰਮ ਤੇ ਝੋਟੀਆਂ ਉਹ ਨੇ ਜਿਹੜੀਆਂ ਟੌਪ ਕਲਾਸ, ਤੇ ਝੋਟੀਆਂ ਦੇ ਨਾਲ ਇੱਕ ਇੱਕ ਗਿਫਟ ਫ੍ਰੀ ਆ। ਬਹੁਤ ਚੰਗੀਆਂ ਮਗਰ ਕੱਟੀਆਂ ਹਰਿਆਣੇ।
ਲਓ ਜੀ, ਟੌਪਰ।
ਇਹ ਸਾਡੇ ਕੋਲ ਵੇਚ ਕੇ ਗਈਆਂ ਹੀ ਸੀ।
ਹਾਂਜੀ।
ਕੁਛ ਘਰੇਲੂ ਮਜਬੂਰੀਆਂ ਕਾਰਨ ਵੀਰ ਜੀ ਹੋਣੀਂ ਸਾਨੂੰ ਮੱਝਾਂ ਦੇ ਕੇ ਤਾਂ ਬਾਹਰ ਜਾਣਾ ਸੀ।
ਹਾਂਜੀ, ਹਾਂਜੀ ਬਾਈ ਜੀ।
ਤੇ ਉਹਨਾਂ ਨੇ ਵੇਚ ਕੇ ਤੇ ਸਾਨੂੰ ਦੇ ਗਏ ਮੱਝਾਂ ਨਾਲ ਚੰਗੀਆਂ।
ਲਓ ਜੀ।
ਉਹ ਤੇ ਕਹਿੰਦੇ ਫੇਰ ਆਵਾਂਗੇ ਅਗਲੇ ਸੀਜ਼ਨ।
ਹਾਂਜੀ, ਫੇਰ ਲੈ ਲਾਂਗੇ। ਫੇਰ। ਚਲੋ ਨਾਲ ਨਾਲ ਕਰਦੇ ਆ ਗੱਲਾਂ ਤੇ ਨਾਲ ਨਾਲ ਝੋਟੀਆਂ ਦਿਖਾਉਂਦੇ ਆ। ਪਹਿਲੋਂ ਤੇ ਆਪਾਂ ਤੁਹਾਨੂੰ ਮਿਲਕ ਪੁਆਇੰਟ ਜਿਹੜੀ ਆ ਉਹ ਚੈੱਕ ਕਰਾਉਂਦੇ ਆ। ਦੇਖੋ ਜੀ, ਓਕੇ, ਦੋ ਦਾ ਪੈਪ ਲਓ ਜੀ, ਹਾਂਜੀ।
ਲੱਗਾ। ਫੇਸ ਕੁਆਲਿਟੀ ਕੱਟੀਆਂ ਦੀ, ਫੇਸ।
ਬਾਕੀ ਵੇਖੋ, ਜੈਡ ਬਲੈਕ ਝੋਟੀਆਂ ਨੇ ਤੇ ਟੌਪਰ ਜਿਨ੍ਹਾਂ ਨੂੰ ਕਹਿੰਦੇ ਆ।
ਵਰਗੀਆਂ ਕਾਲੀਆਂ ਜੀ। ਮੈਂ ਨਾ ਝੋਟੀ 18 ਤੋਂ ਪਲੱਸ ਦੁੱਧ ਕੱਢ ਕੇ ਆਈ।
18 ਤੋਂ।
18 ਤੋਂ ਪਲੱਸ ਦੁੱਧ ਕੱਢ ਕੇ ਆਈ ਝੋਟੀ।
ਤੇ ਚੈੱਕ ਜਿਹੜੀ ਆ ਕਿੰਨੇ ਚਿਰ ਦੀ ਆ ਹੁਣ ਪਾਸ?
ਇਹ ਚੈੱਕ ਹੈਗੀ ਜੀ 2 ਮਹੀਨੇ ਦੀ।
2 ਮਹੀਨੇ।
ਤੁਹਾਨੂੰ ਕਹਿ ਦਈਏ ਪੰਜਾਂ ਦੀ, ਚੌਂ ਦੀ, ਤਿੰਨਾਂ ਦੀ।
ਹਾਂਜੀ, ਹਾਂਜੀ।
ਘਰ ਵਾਲਿਆਂ ਨੇ ਕਹਿਣਾ ਕਿ 2 ਮਹੀਨਿਆਂ ਦੀ ਚੈੱਕ ਪਾਸ ਜੇ, 7 ਕਿਲੋ ਦੁੱਧ ਜੇ, ਮਗਰ ਇਹਦੇ ਕੱਟੀ ਜੇ, ਦੋਵੇਂ ਚੀਜ਼ਾਂ ਵਿਖਾ ਦੋ, ਐ ਰੀਝ ਨਾਲ ਤਸੱਲੀ ਕਰਾ ਲਓ।
ਲਓ ਜੀ, 2 ਮਹੀਨੇ ਦੀ।
ਆਵੇ ਮਾਵਾਂ ਜੋੜੀਆਂ ਜਿਹੜੀਆਂ ਮਗਰ ਧੀਆਂ ਤਿਆਰ।
ਲਓ ਜੀ, ਟੌਪਰ ਸਿੰਗਲ ਹੱਡੀ ਵਾਲੀ। ਦੇਖੋ ਜੀ, ਬਰੀਕੀਆਂ ਜਿਹਨੂੰ ਅੰਤ ਮਤਲਬ ਕਹਿ ਦਿੰਦੇ ਆ ਵੀ ਬਰੀਕੀਆਂ।
ਖੁੱਲ ਜਾਣਾ ਤੋੜ ਦੇ। ਮੈਂ ਨਾ ਸੱਜਣਾ ਲੇਵੇ ਵੇਖੋ, ਸੱਜਣਾ ਮਈਆਂ ਜਿਹਨੇ ਲੇਵੇ ਲਈ ਫਿਰਦੀਆਂ।
ਲੇਵੇ ਲਈ ਫਿਰਦੀਆਂ ਨੇ। ਬਾਕੀ ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਹੈ ਤੇ ਬਾਕੀ ਦੁੱਧ ਦਾ ਰਿਕਾਰਡ ਬਹੁਤ ਚੰਗਾ ਰਿਹਾ ਵਾ ਤੇ ਉਹਨਾਂ ਨੇ ਬਾਹਰ ਜਾਣ ਕਰਕੇ ਫਿਰ ਝੋਟੀਆਂ ਦੇ ਛੱਡੀਆਂ ਨੇ। ਪਿੱਠ ਪੁੜੇ ਦੀ ਕੁਆਲਿਟੀ ਤੇ ਬਰੀਕੀਆਂ ਦਾ ਅੰਤ ਕੋਈ ਨਹੀਂ ਆ। ਦੇਖੋ ਜੀ, ਬਾਕੀ ਫੇਸ ਕੁਆਲਿਟੀ ਬਹੁਤ ਚੰਗੀ ਆ। ਹਾਂਜੀ, ਬਾਕੀ ਥਣ ਥੁਣ ਨੋਕ ਵਾਲਾ ਲੱਗਾ ਵਾ, ਬਿਲਕੁਲ ਚਵਾ ਚਵੂ ਬਿਲਕੁਲ ਪੋਲਾ ਹੋਏਗਾ। ਤੇ ਬਾਕੀ ਇਹ ਆ ਵੀ ਮੇਨ ਗੱਲ ਕੱਟੀ ਆ ਗਈ ਮਗਰ। ਲਓ ਜੀ, ਚੈੱਕ ਪਾਸ। ਤੋਕੜਾਂ ਦੀ ਡਿਮਾਂਡ ਬਹੁਤ ਸੀ।
ਆਪਣੇ ਵੀਡੀਓ ਵੀ ਪਈ ਆ ਜਦੋਂ ਸਾਡੇ ਕੋਲ ਗਈਆਂ।
ਅੱਛਾ ਜੀ।
ਮੰਜੇ ਡੇਂਦੇ ਝੋਟੀਆਂ ਨੂੰ, ਚਲੋ।
ਚਲੋ ਬਾਕੀ ਸਾਂਭ ਸੰਭਾਲ
ਜੇ ਜਿਹੜੇ ਥੋੜਾ ਜਿਹਾ ਨਾ ਉਹਨਾਂ ਦੇ ਬੰਦੇ ਰੱਖੇ ਹੁੰਦੇ ਆ, ਬੰਦੇ ਨਹੀਂ ਸਾਂਭ ਸੰਭਾਲ ਕਰਦੇ।
ਨਹੀਂ ਸਾਂਭ ਸੰਭਾਲ।
ਫੇਰਾ ਤੁਰੀ ਵਾਲਾ ਕੰਮ ਰਹਿੰਦਾ।
ਅੱਛਾ ਜੀ।
ਦੁੱਧ ਲਈ ਮਈਆਂ ਖੜੀਆਂ, ਚੰਗੀ ਬਹੁਤ ਆ, ਨਸਲ ਬੜੀ ਆ, ਕਾਗਜ਼ ਵਰਗੀ, ਨਿੰਬੂ ਵਰਗੀ, ਥਣ ਵੇਖੋ ਕਿੰਨਾ ਲੱਗਾ।
ਜੈਡ ਬਲੈਕ। ਦੁੱਧ 8 ਕਿਲੋ ਸਰਪੰਚ ਜੀ?
ਨਹੀਂ, ਦੁੱਧ ਜਿਹੜਾ ਹੈਗਾ ਉਹ ਦੱਸਾਂਗੇ 7 ਕਿਲੋ ਦੁੱਧ।
7 ਕਿਲੋ।
ਐਵੇਂ ਤੁਹਾਨੂੰ 8 ਕਹਿ ਦਈਏ ਕੋਈ ਫਾਇਦਾ।
ਤੇ ਮਿਲਦੀ ਕਿਵੇਂ, ਬੱਚੇ ਨਾਲ ਤੇ ਪਾੜੇ ਨਾਲ?
ਬੱਚੇ ਨਾਲ ਦੋਵੇਂ ਟਾਈਮ ਮਿਲਦੀ ਫਿਰ, ਇੱਕ ਟਾਈਮ ਨਹੀਂ, ਦੋਵੇਂ ਟਾਈਮ ਬੱਚਾ ਛੱਡ ਕੇ ਚੋ।
ਲਓ ਜੀ, ਦੋਵੇਂ ਟਾਈਮ ਬੱਚਾ ਛੱਡੋ।
ਦੋਵੇਂ ਟਾਈਮ ਬੱਚਾ ਛੱਡ ਕੇ ਚੋ, ਚੰਗੀਆਂ ਬਹੁਤ ਵੱਡੀਆਂ ਝੋਟੀਆਂ, ਕੋਈ ਛੋਟੀਆਂ ਨਹੀਂ ਹੈਗੀਆਂ।
ਤੇ ਮੁੱਲ?
ਮੁੱਲ ਜਾਇਜ਼ ਹੀ ਦੇ ਦੇਣੀ ਬਿਲਕੁਲ।
ਹਾਂਜੀ।
ਮੁੱਲ ਜਿੰਨਾ ਮਰਜ਼ੀ ਕਰਾਉਣੀ ਹੈ, ਚਲੋ ਝੋਟੀ ਦੇ ਦਾਂਗੇ, ਮੁੱਲ ਇਹਦਾ 75,000 ਰੁਪਿਆ, 70 ਦੀ ਝੋਟੀ ਦੇ ਦਾਂਗੇ।
70 ਦੀ?
ਦੇ ਦੇਣੀ ਮੈਂ ਕਿਹਾ ਝੋਟੀ, ਇਹ ਰੋਕਣਾ ਥੋੜਾ ਵੀ ਬਾਅਦ ਚ ਕਹਿਣਾ ਵੇਚੀ ਹੈ।
ਇੱਕ 70 ਦੀ ਤੇ 70 ਕੱਲੇ ਦੀ?
ਕੱਲੇ ਵੀ ਜੀ 70 ਦੀ।
ਲਓ ਜੀ, ਲਓ ਜੀ, ਤੋਹਫਾ 70,000 ਦੀ, ਕੋਈ ਲੱਖ ਦੀ ਨਹੀਂ, ਕੋਈ ਸਵਾ ਲੱਖ ਦੀ ਨਹੀਂ।
ਮੈਂ ਨਾ ਜੈਡ ਬਲੈਕ ਨਾਗਰ ਕੀ ਝੋਟੀ, ਥਣ ਵੇਖੋ ਕੱਲਾ ਕੱਲਾ ਲੱਗਾ।
ਲਓ ਜੀ, 70,000 ਦੀ। ਮਿੰਟ ਵੀਡੀਓ ਚੜ੍ਹਨ ਤੋਂ ਪਹਿਲਾਂ ਹੀ ਸੌਦਾ ਹੋ ਜਾਣਾ ਮੇਰੇ ਹਿਸਾਬ ਨਾਲ ਸਰਪੰਚ ਜੀ, ਜਦ ਸ਼ਾਰਟ ਚਾੜਿਆ ਜਦੋਂ ਉਦੋਂ ਹੀ ਸੌਦਾ ਹੋ ਜਾਣਾ ਵਾ। ਤੇ ਬਾਕੀ ਇਹ ਆ ਵੀ ਟੌਪ ਕਲਾਸ ਝੋਟੀ 70,000 ਦੀ।
ਆ ਇਹ ਇੱਧਰ ਆਓ, ਉਹ
ਬਾਕੀ ਛੋੜ ਵਾਲਾ ਵੀਰ ਇਹ ਨਾ ਗੱਲ ਕਵੇ ਵੀ ਸਰਪੰਚ ਜੀ 65 ਲੈ ਲਓ ਤੇ 70 ਲਓ।
ਉਧਰ ਵੇਖੋ, ਮਗਰ ਕੱਟੀਆਂ ਵੇਖੋ, ਆਹ ਵੇਖੋ ਕੱਟੀਆਂ, ਥਣ ਦੇ ਵੇਖੋ ਲੱਗੇ ਹੁੰਦੇ
10,000 ਦੀ ਤੇ ਕੱਟੀ ਆ ਮਗਰ। ਲਓ ਜੀ, ਲਓ ਜੀ, ਥਣ ਦੇਖੋ ਜੀ। ਤੇ ਜੇ ਬਾਕੀ ਜੇ ਕਿ ਵੀ ਇਹ ਕੱਟੀ ਇਹਦੀ ਸਰਪੰਚ ਜੀ।
ਜਿੱਥੀਆਂ ਵੇਖੋ, ਜੈਡ ਬਲੈਕ ਕਾਲੀਆਂ। ਇਹਦੀ ਕੱਟੀ ਆਈ ਓਡੀਆਂ ਓਡੀਆਂ ਕੱਟੀਆਂ ਮਗਰ
ਲਓ ਜੀ, ਇਹ ਸਾਡੇ ਵੱਲੋਂ ਛੋੜ ਜੋ, ਜੇ 70 5000 ਦੀ ਕੱਟੀ ਕਰ ਲਾਂਗੇ ਜੇ ਕਹਿੰਦੇ ਛੱਡ ਕੇ ਜਾਣੀ ਹੋਵੇ।
ਛੱਡ ਕੇ ਜਾਣੀ ਲੈਣਾਗਾ ਕੱਟੀਆਂ, ਸਿੰਗ ਕੁਆਲਿਟੀ ਵੇਖੋ।
ਲਓ ਜੀ, ਲਓ ਜੀ, ਸਿੰਗ ਵਾਲੀ 5000।
ਜੋ ਸਾਨੂੰ ਮਗਰੋਂ ਆਣ ਉਹ ਦੇਣਾ, ਲਾਉਣ ਨੂੰ ਹੀ ਲਾ ਕੇ ਵੇਚ ਸਕਦੇ ਆ, ਪਰ ਆਪਾਂ ਜੋ ਕੰਮ ਉਹ ਜਨਰਲ ਕੰਮ ਕਰਨਾ, ਆਪਾਂ ਕੋਈ ਹੇਰਾ ਫੇਰੀ ਦਾ ਕੰਮ।
ਮੈਂ ਤੇ ਜੇ ਮੈਂ ਇਕੱਲੀ ਖਾਣੀ ਹੋਊਗੀ ਤੇ ਆਪਣੇ ਵੱਲੋਂ ਆਫਰ ਆ ਵੀ 5000 ਦੀ ਆਪਾਂ ਕੱਟੀ, 65,000 ਦੀ ਮੱਝ ਦੇ।
65,000 ਦੀ ਮੱਝ ਲੈ ਜੇ ਕੱਲੀ ਕੱਲੀ ਖਾਣੀ ਆ, ਜੇ ਨਹੀਂ ਤੇ 70,000 ਦੀ ਕੱਟੀ ਸਮੇਤ। ਕੱਟੀ ਵੇਖੋ ਮਗਰ, ਮਾਂ ਜਿੱਡੀ ਹੋਈ ਵੀ ਤਿਆਰ ਹੋਈ ਕੱਟੀ ਮਗਰ।
ਲਓ ਜੀ ਕੱਟੀ, ਮੇਰਾ ਦੁੱਧ ਮਤਲਬ ਗੱਲ ਕਰੀਏ ਬਰੀਡ ਦੀ ਗੱਲ ਆ।
ਮੈਂ ਨਾ ਵੇਖੋ ਕੱਟੀਆਂ ਥਣ ਲੇਵੇ ਲੱਗੇ ਆ, ਵੇਖੋ ਆਹ ਵੇਖੋ ਕੱਟੀਆਂ।
ਠੰਡੀ ਠੁੰਡੀ ਬਹੁਤ ਆ, ਦੇਖੋ ਥਣ ਲੱਗੇ, ਅਡਰ ਦੀ ਕੁਆਲਿਟੀ, ਅਡਰ ਉਡਰ ਬਹੁਤ ਚੰਗਾ ਬਣਾਊਗੀ ਕੱਟੀ ਵੀ।
ਮੈਂ ਨਾ ਇੱਕ ਨਾ ਇੱਕ ਫ੍ਰੀ ਆ।
ਲਓ ਜੀ, ਆ ਆ ਗਈਆਂ ਛੋਟਾਂ ਜੀ ਝੁੰਗੇ।
ਆਹ ਕਿਸੇ ਦੀ ਝੁੰਗੇ ਦੀ ਪਲਣੀ ਏ, ਨਾ ਇਹਨੂੰ ਮਲਾਪ ਪੈਣੇ ਜੇ, ਨਾ ਇਹਨੂੰ ਵਾਹ ਲੱਗਣੀ, ਨਾ ਇਹਨੂੰ ਬੁਖਾਰ ਹੋਣਾ, ਇਹਨੂੰ ਕੱਲੀ ਇੱਕ ਫੀਡ ਪਾ ਜਾਓ ਟ੍ਰਾਂਜੈਕਸ਼ਨ, ਇਹ ਮਾਂ ਦੇ ਨਾਲ ਹੀ ਰਲ ਜਾਣੀ ਹੈ, ਰਲ ਜਾਣੀ ਹੈ।
ਹਾਂਜੀ ਹਾਂਜੀ, ਰਲ ਜਾਣੀ, ਸਹੀ ਗੱਲ ਹੈ ਜੀ।
ਜਿਹਨੇ ਨਵਾਂ ਕੰਮ ਕਰਨਾ ਤੇ ਕਿਸੇ ਦੇ ਮਹੀਂ ਨਹੀਂ ਦੂਜੀ ਲਿਆ ਕੇ ਬੰਨ੍ਹਣੀ ਪੈਣੀ, ਮਾਵਾਂ ਧੀਆਂ ਡੱਕੇ ਡਾਈ ਜਾਣਗੇ।
70,000 ਡੱਕੇ ਡਾਈ ਨੇ। ਮਹੀਂ ਦਾ ਮੁੱਲ 70,000 ਹੈ, ਜੇ ਕੱਲੀ ਲੈਣੀ ਤੇ 65,000 ਦੀ। ਛੋੜ ਵਾਲਾ ਕੋਈ ਫੋਨ ਨਾ ਕਰੇ ਮੇਰਾ ਵੀਰ। ਅੱਗੇ 2 ਨੰਬਰ ਤੇ ਆ ਗਈ।
ਸੁਪਰ ਸਟਾਰ ਝੋਟੀ ਆ ਗਈ ਓਰੀਜਨਲ, ਲੋਕੀ ਕਹਿ ਦਿੰਦੇ ਆ ਨਾ, 19 ਕਿਲੋ ਦੁੱਧ ਕੱਢ ਕੇ ਆਈ ਆ।
ਲਓ ਜੀ, ਹਾਂਜੀ, ਅੱਛਾ ਜੀ।
ਅੱਜ ਵੀ 8 ਮਹੀਨੇ ਤੇ 10 ਦਿਨਾਂ ਦੀ ਗੱਭਣ ਆ।
ਲਓ ਜੀ, 8 ਮਹੀਨਿਆਂ ਦੀ।
8 ਮਹੀਨੇ ਤੇ 10 ਦਿਨਾਂ ਦੀ ਗੱਭਣ, ਓਰੀਜਨਲ ਬਿਲਕੁਲ, ਕਾਪੀ ਦੇ ਇਹਦੇ ਕੱਲੀ ਕੱਲੀ ਤਰੀਕ ਲਿਖੀ ਹੋਈ ਆ।
ਲਓ ਜੀ, ਬਾਕੀ ਅਡਰ ਦੀ ਕੁਆਲਿਟੀ ਵੇਖ ਸਕਦੇ, ਚੈੱਕ ਕਰੇ।
ਤੇ ਇੱਕ ਗੱਲ ਹੋਰ, ਜੇ ਦੋਵੇਂ ਟਾਈਮ ਅੱਜ ਮਹੀਂ ਮਿਲਦੀ ਆ ਤਾਂ 6.5 ਕਿਲੋ ਦੁੱਧ ਚੋਣ ਲਾ, ਤੇ ਮਗਰ ਇਹਦੇ ਵੀ ਕੱਟੀ ਆ ਵੇਖੋ।
ਲਓ ਜੀ,
ਇਹ ਨਹੀਂ ਹੈਗੇ ਆ, ਮਗਰ ਇਹਦੇ ਵੀ ਕੱਟੀ ਆ। ਇੱਕ ਕੱਟੀ ਇਹਦੇ ਨਾਲ ਆ, ਇੱਕ ਮਹੀਂ ਨੇ ਤਿੰਨ ਚੀਜ਼ਾਂ ਖੜਨੀਆਂ।
ਲਓ ਜੀ ਸਰਪੰਚ ਜੀ, ਅੱਜ ਕਿੱਥੋਂ ਤੋਹਫੇ ਕੱਢਦੇ ਜੋ?
ਮੈਂ ਕਿਹਾ ਇਹ ਸਵੇਰੇ ਹੋਰ ਕੱਢਣੇ ਤੋਹਫੇ।
ਲਓ ਜੀ, ਸਵੇਰੇ ਮਤਲਬ ਘੰਟੇ ਕੁ ਤੱਕ ਜਿਹੜੀ ਖੁਸ਼ਖਬਰੀ ਆ, ਛੋੜ ਲੱਗ ਜੂ ਉਹਨਾਂ ਦਾ ਵੀ।
ਲਓ ਮੈਂ ਨਾ ਬਾਬੇ ਦੀ ਬੜੀ ਸਤਿਗੁਰੂ ਕਿਰਪਾ, ਸਤਿਗੁਰੂ ਯਾਰ ਗਰੀਬਾਂ ਦਾ ਉਹ ਬੜਾ ਕੁਝ ਘਰੇ ਬੈਠਿਆਂ ਸਭ ਕੁਝ, ਕਿਤੇ ਨਹੀਂ ਮੈਂ ਭੱਜਦਾ, ਦੌੜ ਨਹੀਂ ਕਰਦਾ, ਕਿਤੇ ਨਹੀਂ ਜਾਂਦਾ, ਇੱਥੇ ਸਭ ਕੁਝ ਮਿਲੀ ਜਾਣ ਡਿਆ।
ਲਓ ਜੀ, ਕਿਰਪਾ ਮਾਲਕ ਦੀ, ਜਿਹੜਾ ਕੀ ਆਂਦੇ। ਹਾਂਜੀ, ਭਾਈ ਇੱਕੋ ਪੀਏ ਛੱਡਿਆ ਉਹਨਾਂ ਨੇ, ਬਸ ਉਹੀ ਬਸ ਸੰਭਾਲ ਸੰਭੂਲ ਕਰ ਲੈਣਾ, ਨੇਰੀਆਂ ਲਈ ਆਉਣ ਡਿਆ ਵਾ।
ਉਹ ਢੇਰੀਆਂ ਲਈ ਆਉਣ ਡਿਆ ਗੱਲਾਂ
ਤੇ ਬਾਕੀ ਇਹ ਵੀ ਝੋਟੀ ਜਿਹੜੀ ਟੌਪ ਕਲਾਸ ਆ, ਕਹਿਣ ਦੀ ਗੱਲ ਹੈ, ਐਵੇਂ ਲੋਕ ਜਿਹੜੀ ਹਵਾ 'ਚ ਗੱਲ ਕਰਦੇ ਨੇ, ਹਵਾ 'ਚ ਗੱਲ ਕਰਨ ਵਾਲੀ।
ਤੋਰ ਪੁੱਤ। ਨੋਕ ਵਾਲਾ ਥਣ, ਨੋਕ ਵਾਲਾ
ਨੋਕ ਵਾਲਾ ਥਣ, ਸਿੰਗਲ ਹੱਡੀ ਵਾਲੀਆਂ ਦੋਵੇਂ, ਦੋਵੇਂ ਸਿੰਗਲ ਹੱਡੀ ਵਾਲੀਆਂ ਜੋ, ਤੇ 8 ਮਹੀਨਿਆਂ ਦੀ ਚੈੱਕ ਪਾਸ ਆ।
ਤੋਰ ਜੋ ਹੁਣ
ਤੇ ਦੁੱਧ ਕਿੰਨਾ ਸਰਪੰਚ ਜੀ?
ਭਾਜੀ 8 ਮਹੀਨੇ ਤੇ 10 ਦਿਨ ਜਿਹੜੀ ਕਾਪੀ ਦੀ ਡੇਟ ਲਿਖੀ ਆ।
ਲਓ ਜੀ, ਜੋਬਨ ਠੰਡੀ ਆ, ਖੋਲ ਕੇ ਤੋਰ।
ਠੀਕ ਆ, ਚੈੱਕ ਜਿਹਨੇ ਕਰਾਉਣੀ ਕਰਾ ਲੇ।
ਲਓ ਜੀ,
6.5 ਕਿਲੋ ਦੁੱਧ ਦੋਵੇਂ ਟਾਈਮ ਚਵਾਈ ਕੇ ਮਿਲਦੀ, 5 ਤੋਂ 5 ਜੋ।
ਲਓ ਜੀ, ਵੇਖੋ ਜੀ ਚੈਂਪੀਅਨ ਸਿੰਗ।
ਸਿੰਘ ਵੱਡੀ
ਚੈਂਪੀਅਨ ਵੱਡੀ ਫੁੱਲ ਸਾਈਜ਼, ਮਿਲਕ ਪੈਂਟ ਬਹੁਤ ਚੰਗੀ ਲੱਗੀ ਆ, ਸਿੰਗਲ ਹੱਡੀ ਆ ਗਈ, ਪਿੱਠ ਪੁੜੇ ਦੀ ਬਹੁਤ ਚੰਗੀ ਆ। ਬਾਕੀ ਇਹ ਵੀ ਸੋਹਣੀ ਸੁਨੱਖੀ, ਥੋੜਾ ਕੱਟੀ ਤੇ ਜਾਂਦੀ ਆ ਮਰ ਮਰ ਜ਼ਿਆਦਾ। ਬਾਕੀ ਇਹ ਵੀ ਦੋ ਚੀਜ਼ਾਂ, ਇੱਕ ਨਾ ਇੱਕ ਫ੍ਰੀ, ਤਿੰਨ।
ਭਾਜੀ ਤਿੰਨ ਭਾਜੀ 1.5 ਮਹੀਨੇ ਨੂੰ ਫੇਰ ਮਾਲਕ ਦੀ ਕਿਰਪਾ ਹੋ ਜਾਣੀ ਆ।
ਲਓ ਜੀ, ਲਓ ਜੀ, ਹੋ ਜਾਣੀ, ਸਹੀ ਗੱਲ ਆ।
ਤੇ ਇਹ ਤੇ ਬਸ ਨਾ ਤੇ 20 ਦਿਨ ਚੱਲ ਮਹੀਨਾ, ਇਹ ਫੇਰ 20 1.5 ਮਹੀਨੇ ਦੀ ਸਾਰੀ 50 ਦਿਨਾਂ ਦੀ ਖੇਡ ਆ ਜੀ।
ਹਾਂਜੀ, ਲਓ ਜੀ, ਬਾਕੀ
50 ਦਿਨਾਂ ਨੂੰ ਫੇਰ ਚਮਚੇ ਵਾਲੀ ਬੌਲੀ ਖਾਓ ਨਾਲ। ਹੁਣ ਖੋਆ ਖਾਓ, ਹੁਣ ਨਿਰਾ ਖੋਆ ਬਣ ਡਿਆ।
ਹਾਂਜੀ ਹਾਂਜੀ, ਖੋਆ, ਸਹੀ ਗੱਲ ਆ।
ਤੇ 50 ਦਿਨਾਂ ਬਾਅਦ ਬੌਲੀ ਖਾਓ ਚਮਚੇ ਨਾਲ।
ਮੈਂ ਨਾ ਰਿਕਾਰਡ ਚੰਗਾ, ਮੈਂ ਤਾਂ ਜਿਹੜਾ 8 ਮਹੀਨਿਆਂ 'ਚ ਦੁੱਧ ਦੇ ਰਹੀ ਹੈ।
ਭਾਈ ਕਿਹੜੀ ਦਿੰਦੀ ਐ ਇੱਥੇ 8 ਮਹੀਨੇ 10 ਦਿਨਾਂ ਦੀ ਰੀਜਨਲ ਗੱਭਣ, ਡਾਕਟਰ ਘਰੋਂ ਲਿਆਏ, ਚੈੱਕ ਕਰ ਲਏ।
ਨਹੀਂ ਦਿੰਦੇ। ਹਾਂਜੀ
ਸਾਡਾ ਕੋਈ ਡਾਕਟਰ ਇੱਥੇ ਲੱਗੂਗਾ ਆਪਣਾ, ਜਿੰਨੇ ਵੀਰ ਨੇ ਆਉਣਾ ਨਾ ਘਰੋਂ ਡਾਕਟਰ ਲੈ ਕੇ, ਤਸੱਲੀ ਆਪਣੀ ਬੇਸ਼ੱਕ ਕਰਕੇ ਖੜੇ, ਇਹ ਨਹੀਂ ਆ ਵੀ ਹਵਾ 'ਚ ਗੱਲਾਂ ਕਰਨ ਡੇ।
ਹਾਂਜੀ, ਲਓ ਜੀ,
ਤੇ ਦੁੱਧ ਵੀ ਦੋ ਟਾਈਮ ਚੋ ਖੜੇ 5 ਤੋਂ 5, ਜੇ 6.5 ਕਿਲੋ ਨੂੰ ਸਟਾਂਕੀ ਵੀ ਘੱਟ ਦੂਗੀ ਤੇ ਮੈਂ ਇੱਥੇ ਬੰਦੇ।
ਜਿਹਨੂੰ ਚੈਂਪੀਅਨ ਮੈਂ ਕਹਿ ਦਿੰਦੇ ਨੇ।
ਤੇ ਥਣ ਵੇਖੋ ਨੋਕ ਵਾਲਾ ਕੱਟੀ ਲੱਗਾ
ਲਓ ਜੀ, ਨੋਗਲਾ ਥਾਣਿਆ। ਤੇ ਦੁੱਧ ਹੁਣ ਸਰਪੰਚ ਕਿੰਨਾ ਜਿਹੜਾ ਮੌਕੇ ਤੇ?
6.5 ਕਿਲੋ ਦੋਵੇਂ ਟਾਈਮ ਮਿਲਦੀ ਬੱਚੇ ਦੇ।
6.5 ਕਿਲੋ। ਲਓ ਜੀ, ਇਹ ਵੀ ਸਿੰਗਲ ਵਾਲੀ। ਤੇ ਦੇਣੀ ਕਿੰਨੇ ਦੀ ਸਰਪੰਚ ਜੀ?
ਹਾਂ
ਨਿੱਕੀ ਜਿਹੀ ਗੱਲ ਕਰ ਦਈਏ।
ਮੈਂ ਨਾ ਇਹਨਾਂ ਦਾ ਚੀਜ਼ਾਂ ਨੇ ਵੇਖੋ ਵੀ ਓਡੀ ਮਾਂ ਮਗਰ ਕੱਟੀ ਹੋ ਗਈ ਆ ਤੇ ਮਾਂ ਅਜੇ ਵੀ ਦੁੱਧ ਪੀਣ ਡਈ ਹੈ ਤੇ ਗਾੜੀ ਗੱਭਣ ਅੱਠਾਂ ਦਾ।
ਹਾਂਜੀ, ਦੁੱਧ ਪੀਣੀ
ਇਹ ਨਸਲਾਂ ਇਹ ਹੈਗੀਆਂ ਬਰੀਡਾਂ।
ਨਸਲਾਂ, ਸਹੀ ਗੱਲ ਹੈ, ਬਰੀਡਡ।
ਜੇ ਕਰਤੂਤ ਆ ਜੇ ਪੱਲੇ ਕੁਛ ਨਾ 8 8.5 ਮਹੀਨੇ
ਕਿੰਨੇ ਦੀ ਦੇ ਦਈਏ?
ਵੱਡੀ ਬੜੀ ਝੋਟੀ। ਆਪਾਂ ਜਾਇਜ਼ ਮੁੱਲ ਕਰਨੇ, ਸਾਡੀ ਭਾਵੇਂ ਸੱਜਣ ਹੋਏ ਭਾਵੇਂ ਸਣੀ, ਸਾਡਾ ਮਾਰਕੀਟ ਦੇ ਨਾਲੋਂ 50,000 ਰੁਪਇਆ ਰੇਟ ਡਾਊਨ ਹੋਣਾ।
ਕਿੰਨੇ ਦੀ ਦੇ ਦਈਏ ਸਰਪੰਚ ਜੀ?
ਸਰਪੰਚ ਫਾਰਮ ਤੇ ਤਾਂ ਹੀ ਮਾਲ ਐ ਜਾਣਾ ਟਿਕਟਾਂ।
ਧੜਾ ਧੜੀ ਜਾਣ ਦਿਆ।
ਇਹ ਲੱਖ ਦੀ ਦੇ ਦਈਏ।
ਲੱਖ ਦੀ 5000 ਛੋੜ ਜੋ, 5000 ਛੋੜ ਕਰ ਦੋ।
ਹਾਂਜੀ, ਲੱਖ ਤੋਂ ਯਾਰ ਹੀ ਹੋਣੀ ਜਾਂ 95 ਦੀ ਜੇ ਕੱਲੀ ਮਹੀਂ ਲਾ ਜੇ, 90 ਦੀ ਜੇ ਕੱਟੀ ਸਮੇਤ ਲਾ ਜੇ 95 ਦੀ।
ਹਾਂ, ਨਹੀਂ ਕਰ ਦੋ
ਜਾਂ ਆਫਰ ਹੀ ਆ, ਵੇਖੀ ਜਾਊ, ਆਫਰਾਂ ਹੀ ਚੱਲਣਗੀਆਂ ਆਈਆਂ, ਵੇਖੀ ਜਾਣ ਦੋ।
95 ਦੀ। ਲਓ ਜੀ, ਆਫਰਾਂ ਜੀ, 5000 ਕੱਟੀ ਦਾ ਵੀ ਛੋੜ ਜੋ, 95,000 ਦੀ ਕੱਟੀ ਸਮੇਤ। ਤੇ ਜੇ ਕੱਟੀ ਜੇ ਨੇ ਛੱਡ ਕੇ ਜਾਣੀ, 5-5 ਹਜ਼ਾਰ ਦੀਆਂ ਕੱਟੀਆਂ ਛੱਡ ਦੇ, ਇਹ ਜਾਣਗੀਆਂ ਟਾਹਲੀ ਵੀਰੂ ਫਾਰਮ ਦੇ ਕੱਟੀਆਂ। ਇਹ ਸਾਡੇ ਵੱਲੋਂ ਆਫਰਾਂ ਜੋ, ਸਾਡੇ ਵੱਲੋਂ ਆਫਰਾਂ ਜੋ ਵੀ 5-5 ਹਜ਼ਾਰ ਰੁਪਇਆ ਹੋਰ ਲੈਸ ਕਰ ਦਾਂਗੇ ਜੇ ਕੱਟੀਆਂ ਛੱਡ ਕੇ ਜਾਣੀਆਂ ਤੇ।
ਮੈਂ ਨਾ ਵੀ ਜਿੰਨੇ ਆ ਤੋਹਫੇ ਆ ਸਾਡੇ ਨੂੰ ਆਫਰਾਂ ਆ 5-5000।
ਕੱਟੀਆਂ ਛੱਡਣ ਵਾਲੀਆਂ ਨਹੀਂ ਪਰ ਜਿਹਨੇ।
ਪਰ ਇੱਕ ਗੱਲ ਹੈਗੀ ਹੈ ਵੀਰ ਜੀ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਜੇ, ਇਹ ਜਿੰਨੇ ਜਾਨਵਰ ਖਾਣ ਸਾਹਮਣੇ ਬੰਦੇ ਜਾਨਵਰ ਦੇਣੇ ਆਪਾਂ, 2 ਨੰਬਰ ਆ ਜਾਂ 3 ਨੰਬਰ ਆ, ਬੰਦਾ ਸਾਨੂੰ ਫੋਨ ਨਾ ਕਰੇ, ਠੀਕ ਹੈ ਜੀ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ। ਨਹੀਂ ਗੱਲ ਹੈ, ਸਹੀ ਮੰਨਣ ਵਾਲੀ ਗੱਲ ਆ।
ਤੇ ਜੇ ਤੁਸੀਂ ਵੀਰੂ ਜੀ ਕੱਟੀਆਂ ਰੱਖਣੀਆਂ, ਤੁਹਾਡੇ ਮੂੰਹ ਤੇ ਗੱਲ ਕਰਾਂ, ਕੱਟੀਆਂ ਜੇ ਤੁਸੀਂ ਮੇਰੇ ਕੋਲ ਲਓਗੇ ਤੁਹਾਨੂੰ ਘਰੇ ਰੱਖਣੀਆਂ ਪੈਣੀਆਂ ਜੀ।
ਨਹੀਂ ਭਾਜੀ, ਘਰੇ ਰੱਖਣੀਆਂ।
ਮੈਂ ਗਾਂਹ ਨਹੀਂ ਇਹ ਜਾਣ ਦਈਆਂ ਕਰੇ ਵੀ ਤੁਸੀਂ ਇੱਥੋਂ ਲਾ ਕੇ 2-4 ਹਜ਼ਾਰ ਰੁਪਏ ਵੱਟ ਕੇ ਇਹਨਾਂ ਨੂੰ 40 ਨੂੰ ਕਿਤੇ ਹੋਰ ਘੱਲ ਦਿਓ।
ਮੈਂ ਨਾ ਭਾਜੀ ਇਹਨਾਂ ਨੂੰ ਫੀਡ ਜਿਹੜੀ ਤੁਸੀਂ ਆਖਿਆ ਨਾ ਦੂਜੀ ਇਹ ਟਰਾਲੇਸ਼ਨ, ਉਹ ਚੱਲੂਗੀ ਇਹਨਾਂ ਨਾਲ।
ਟਰਾਂਸਲੇਸ਼ਨ ਕਾਰਗਿਲ ਦੀ ਕੋਈ ਤੇ ਕੱਟੀਆਂ ਸਾਲ ਨੂੰ ਬਣ ਜਾਣਗੀਆਂ।
ਆਪਣੇ ਜਗ੍ਹਾ ਜਗ੍ਹਾ ਤੁਹਾਨੂੰ ਪਤਾ ਇਹ ਫਾਰਮ ਆਪਣਾ ਤਿਆਰ ਹੈ, ਉੱਥੇ ਵੀ ਕਮੇਟੀਆਂ ਪਾ ਦੀਆਂ ਨਿੱਕੀਆਂ ਨਿੱਕੀਆਂ, ਸਮਝ ਲਓ ਜੀ।
ਇਹ ਕਮੇਟੀਆਂ ਹੀ ਸਮਝੋ ਪਈਆਂ ਜੀ।
ਤੇ ਇਹ 95,000 ਦੀ ਤੇ ਜਾਂ ਕੱਟੀ ਤੋਂ ਬਗੈਰ 90,000 ਦੀ।
ਮੈਂ ਨਾ ਜੈਡ ਬਲੈਕ ਕੱਟੀ, ਇਹਦੇ ਵੀ ਵੇਖੋ ਢਾਂਚਾ ਢਾਂਚਾ ਕਿੱਡਾ।
ਪਰ ਸਰਪੰਚ ਜੀ, ਗੱਲ ਪਤਾ ਕੀ ਆ, ਕੱਟੀ ਤੇ ਕਹਿੰਦੇ ਛੱਡਣੀ ਨਹੀਂ ਤੇ ਦੱਸ ਦੇ।
ਹੁਣ ਵੇਖੋ ਭਾਜੀ ਗੱਲ ਸੁਣੋ, 95,000 ਚ ਤਿੰਨ ਚਾਰ ਚੀਜ਼ਾਂ ਮਿਲਣੀਆਂ ਤੇ ਉਹ ਦੱਸਾਂ ਕਿੱਦਾਂ।
ਹਾਂਜੀ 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 ਹਾਂਜੀ।
ਪਹਿਲੀ ਗੱਲ ਵੀ ਝੋਟੀ ਮਿਲਣੀ, ਦੂਜੇ ਨੰਬਰ ਤੇ ਕੱਟੀ ਮਿਲਣੀ, ਤੀਜੇ ਨੰਬਰ ਤੇ ਬਾਲਟੀ ਪਾਉਣ ਨੂੰ ਦੁੱਧ ਮਿਲਣ ਡਿਆ।
ਝੋਟੀ। ਕੱਟੀ ਮਿਲਦੀ। ਮਿਲਦਿਆ।
ਠੀਕ ਹੈ ਕਿ ਗੱਲ?
ਸਹੀ ਗੱਲ ਹੈ।
ਜਿੰਨਾ ਕਿ ਨੇ ਖਾਣਾ ਨਾ, ਉਧਰੋਂ ਵੱਧ ਇਹਨੇ ਦੁੱਧ ਦੇਣਾ ਜੇ।
ਹਾਂਜੀ ਹਾਂਜੀ ਹਾਂਜੀ।
ਤਿੰਨ ਗੱਲਾਂ ਗਈਆਂ ਤੇ ਚੌਥੀ ਮਾਲਕ ਨੇ ਜੇ ਕਿਰਪਾ ਕਰਤੀ ਕੱਟੀ ਦੇਤੀ ਤੇ ਇਹ ਲਹਿਰਾਂ ਹੀ ਬਹਿਰਾਂ ਹੋਣੀਆਂ ਘਰ ਉਹਦੇ।
ਹਾਂਜੀ। ਲਹਿਰਾਂ ਬੜਾ ਕਮੇਟੀਆਂ ਖੁੱਲੀਆਂ ਪੈ ਜਾਣੀਆਂ ਤੇ
ਮੈਂ ਉਹਦੇ ਘਰ ਦੇ ਲਹਿਰਾਂ ਹੀ ਖੁਰਲੀਆਂ ਭਰ ਜਾਣੀਆਂ ਤੇ ਖੁਰਲੀਆਂ ਭਰ ਜਾਣੀਆਂ ਜੇ ਗੱਲ।
ਖੁਰਲੀਆਂ ਭਰ ਜਾਣੀਆਂ, ਮੰਨਣ ਵਾਲੀ ਗੱਲ ਆ। ਬਾਕੀ ਟੌਪ ਕਲਾਸ ਵੇਖੋ ਜੀ, ਬਰੀਡ ਦੇਖ ਸਕਦੇ, ਚੈੱਕ ਕਰ ਸਕਦੇ ਆ।
ਇਹ ਤੇ ਭਾਜੀ ਮਜਬੂਰੀ ਨਾਲ ਮੈਂ ਚੀਜ਼ਾਂ ਦਿੱਤੀਆਂ, ਬਾਹਰ ਜਾਣਾ ਸੀ।
ਨਿੱਕੀ ਜੀ ਬੂਥੀ ਵਾਲੀ ਕੱਟੀ। ਹਾਂਜੀ।
ਇਹ ਝੋਟੀਆਂ ਦੇਣ ਵਾਲੀਆਂ ਥੋੜਾ ਚੀਜ਼ਾਂ ਹੈਗੀਆਂ।
ਨਹੀਂ ਦੇਣ ਵਾਲੀ, ਮੰਨਣ ਵਾਲੀ ਗੱਲ ਹੈ।
2-2, 2.5-2.5 ਲੱਖ ਰੁਪਈਆ ਸਾਡੇ ਕੋਲ ਲਾ ਕੇ ਖੜੀਆਂ ਅੱਜ ਤੋਂ 8-8, 9-9 ਮਹੀਨੇ ਪਹਿਲਾਂ।
ਹਾਂਜੀ ਹਾਂਜੀ।
ਅੱਜ ਨਿਰੇ 90-90 ਹਜ਼ਾਰ ਦੀਆਂ ਤਿੰਨ ਤਿੰਨ ਚੀਜ਼ਾਂ ਦੇਣੇ ਨੇ, ਮਜਬੂਰੀਆਂ ਕਰਕੇ ਦੇਣੇ, ਜਿਹੜਾ ਲੈ ਲੂ ਯਾਦ ਹੀ ਕਰੂਗਾ।
ਸਹੀ ਗੱਲ ਹੈ ਜੀ।
ਇਹਨੇ ਹਾੜ ਦਾ ਝੋਨਾ ਵੀ ਲਵਾ ਜਾਣਾ ਜੇ, ਤੁਹਾਨੂੰ ਮੈਂ ਇੱਕ ਗੱਲ ਦੱਸਦਾ ਜੇ, ਝੋਨਾ ਵੀ ਝੋਟੀ ਦਾ ਲਵਾ ਜਾਣਾ ਤੇ ਕੱਟੀ ਮਗਰ ਤਗੜੀ ਹੋ ਜਾਣੀ ਆ ਤੇ ਮਾਲਕ ਦੀ ਫੇਰ ਕਿਰਪਾ, ਜਿਹੜੇ ਜਿਹੜੇ ਝੋਨਾ ਦੀ ਵੱਢਣਾ ਨਾ, ਉਹਨੇ ਚਿਰ ਡੇਰੀ ਦੁੱਧ ਹੀ ਪੈ ਜਾਣਾ।
ਸਹੀ ਗੱਲ ਹੈ। ਲਵਾ ਦੂ, ਲਵਾ ਦੂ। ਹਾਂਜੀ। ਦੁੱਧ ਵੀ ਪੈ ਜਾਣਾ, ਸਹੀ ਗੱਲ ਆ। ਹੋਰ ਸਰਪੰਚ ਜੀ, ਠੀਕ ਠਾਕ ਨਾ?
ਆ ਵਿਖਾ ਲਓ ਫੇਰ ਤੁਹਾਨੂੰ ਬੰਦਾ ਜੀ। ਦੋ ਝੋਟੀਆਂ ਸਵੇਰੇ ਪਾਵਾਂਗੇ ਵੀਡੀਓ, ਸੱਜਣਾ ਝੋਟੀਆਂ ਆਪਣੇ ਘਰ ਇਹਨਾਂ ਦੀ ਪਰਸੋਂ ਪਾਵਾਂਗੇ ਵੀਡੀਓ।
ਇਹਨਾਂ ਦੀ ਪਰਸੋਂ ਬਾਕੀ ਸ਼ੋਟ ਲਾ ਦਾਂਗੇ ਆਪਾਂ। ਜਿਹੜੀਆਂ ਦੋ ਝੋਟੀਆਂ ਆ ਰਹੀਆਂ ਨੇ ਗੱਡੀ ਦੇ ਸਪੈਸ਼ਲ, ਉਹ ਵੀ ਟੋਪਰ ਕਲਾਸ ਤੇ। ਬਾਕੀ ਚੈੱਕ ਕਰ ਸਕਦਾ ਕੋਈ, ਬਿਲਕੁਲ ਤਸੱਲੀ ਕਰਕੇ ਖੜੇ। ਬਾਕੀ ਜਿਹੜੀ ਗੱਲ ਕਰਤੀ ਆ ਬਸ ਉਹ ਨਿਕਲੂਗੀ। ਹੋਰ ਸਰਪੰਚ ਜੀ, ਠੀਕ ਠਾਕ ਨਾ?
ਮਸਤ ਕਿਰਪਾ ਕਿਰਪਾ ਦੇ ਮਾਲਕ ਦੀ।
ਤੇ ਨੰਬਰ ਦੱਸ ਦਿਓ ਸਰਪੰਚ ਜੀ ਆਪਣਾ।
ਨੰਬਰ ਆਪਣਾ ਫਲੈਸ਼ ਬੋਰਡ ਤੇ ਮਾਰ ਲਓ, 9501655050, ਪਿੰਡ ਭੋਲੇ, ਜ਼ਿਲ੍ਹਾ ਗੁਰਦਾਸਪੁਰ।
ਪਿੰਡ ਭੋਲੇਕੇ ਡੇਅਰੀ ਫਾਰਮ,
ਤੇ ਵੀਰ ਜੋਧਾ ਵੀ ਆ ਚੁੱਕਾ ਜਿਹੜਾ ਟਾਹਲੀ ਦੀ ਧਰਤੀ ਦਾ, ਟਾਹਲੀ ਦੀ ਧਰਤੀ ਦਾ ਇਹ ਜੋਧਾ, ਜਿਹਨੂੰ ਜੋਧਾ ਦੀ
ਟਾਹਲੀ ਦੀ ਧਰਤੀ ਦਾ। ਲਓ ਜੀ ਜੋ ਸਿੰਘ ਜੀ, ਹੋਰ ਭਾਈ ਕਿਵੇਂ, ਠੀਕ ਠਾਕ ਨਾ? ਲਓ ਜੀ, ਆਪਣਾ ਭਰਾ ਸਾਡਾ ਹਾਜ਼ਰ ਹੈ, ਚਾਚਾ, ਚਲੋ ਸਾਡਾ ਤੇ ਚਾਚਾ ਵਾ, ਤੇ ਹਾਜ਼ਰ ਹੋ ਜਾਂਦੇ ਜਦੋਂ ਫੋਨ ਫਾਨ ਕਰੀ।
ਇਹ ਭਰਾ ਇਦਾਂ ਦਾ ਬੰਦਾ ਜਾਣਾ ਵੀ ਇਹਨੂੰ ਮਾੜਾ ਜਿਹਾ ਕਾਂ ਤੇ ਸੁਨੇਹਾ ਘੱਲੀਏ ਨਾ ਤੇ ਫਿਰ ਵੀ ਆ ਜਾਂਦਾ।
ਹਾਂਜੀ, ਆ ਜਾਂਦਾ, ਮੰਨਣ ਵਾਲੀ ਗੱਲ ਹੈ ਜੀ।
ਅਸੀਂ ਇਹ ਤੇ ਬੜਾ ਮਾਣ ਕਰਦੇ, ਇਹਨੂੰ ਕਿਸੇ ਹੱਥ ਸੁਨੇਹਾ ਘੱਲ ਦਈਏ ਨਾ, ਬਸ ਆ ਜਾਣਾ ਉਸੇ ਵੇਲੇ ਉੱਡਦਾ, ਭਾਵੇਂ ਕਿਤੇ ਬੈਠਾ ਆਏ, ਮੀਂਹ ਜਾਏ ਹਨੇਰੀ ਆਏ, ਇਹਨੇ ਇੱਥੇ ਆ ਜਾਣਾ।
ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ ਹਾਂਜੀ। ਕਿਤੇ ਵੀ ਹੋਵੇ, ਗੱਲ ਪਿਆਰ ਦੀ ਆ ਨਾ, ਗੱਲ ਪਿਆਰ ਦੀ ਸਰਪੰਚ ਜੀ।
ਆ ਹੁਣ ਤੋਂ ਵੀਡੀਓ ਬਣਾਉਣ ਤੋਂ ਪਹਿਲਾਂ ਬੰਦਾ ਇਹਨੂੰ ਭੇਜਿਆ, ਇਹਦੇ ਨਾਲ ਹੀ ਆ ਗਿਆ ਮੈਨੂੰ।
ਨਾਲ ਹੀ ਗੱਲ ਪਿਆਰ ਦੀ ਭਾਜੀ।
ਤੇ ਮੋਬਾਈਲ ਨੰਬਰ ਆਪਣਾ 9501655050, ਪਿੰਡ ਭੋਲੇ ਦੇ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ ਹਾਂਜੀ।
ਸਰਪੰਚ ਫਾਰਮ ਨੂੰ ਸਾਰੀ ਦੁਨੀਆ ਬਾਬੇ ਦੀ ਮਿਹਰ ਨਾਲ ਜਾਣਦੀ ਆ। ਤੇ ਕੱਲ ਨੂੰ ਨਵੀਆਂ ਝੋਟੀਆਂ ਦਾ ਫੇਰ ਲੋਡ ਵਿਖਾ ਲਾਂਗੇ ਤੇ ਫਿਰ ਤੁਹਾਨੂੰ ਸੱਜਣਾ ਦੇ ਅੱਪ ਵਿਖਾਵਾਂਗੇ।
ਜਾਣਦੇ ਜਾਣਦੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਥੋੜੇ ਥੋੜਾ ਕੰਮ ਨੂੰ ਬ੍ਰੇਕ ਮਾੜੀ ਲਾਈ ਦੀ ਨਹੀਂ ਲਾਈ ਲਾਈ, ਪਰ ਇੱਕ ਦੋ ਦਿਨਾਂ ਨਾਲ ਫੁੱਲ ਚੁੱਕ ਦਾਂਗੇ ਕੰਮ, ਚੱਕ ਦਾਂਗੇ ਫੱਟੇ।
ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਚੈੱਕ ਕਰੇ, ਪਾਸ ਕਰੇ ਸਾਰਿਆਂ ਨੂੰ।